ਸੈਲਰੀਆਂ ਤੇ ਕੰਮ ਕਰਦੇ ਨੇ, ਬਹੁਤ ਘੱਟ ਸੈਲਰੀਆਂ ਨੇ। ਛੇ ਮਹੀਨੇ ਬਾਅਦ ਬ੍ਰੇਕ ਪਾ ਦਿੱਤੀ ਜਾਂਦੀ ਹੈ, ਬਿਨਾਂ ਸੂਚਨਾ ਦੇ ਇਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ। ਪਿਛਲੇ ਵਾਰੀ ਵੀ ਇਹਨਾਂ ਨੇ ਧਰਨਾ ਲਗਾਇਆ ਸੀ। ਗੱਲਬਾਤ ਕਰਦੇ ਹਾਂ ਹੁਣ ਇਹ ਕਰੋ ਜਾਂ ਮਰੋ, ਆਰ ਜਾਂ ਪਾਰ ਦੀ ਲੜਾਈ ਲੜਨ ਲਈ ਇੱਥੇ ਧਰਨਾ ਲਗਾਈ ਬੈਠੇ ਨੇ। ਮੈਂ ਤਸਵੀਰਾਂ ਤੁਹਾਡੇ ਕੋਲ ਸਾਂਝੀਆਂ ਕਰ ਰਿਹਾ। ਇੱਧਰੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਲੱਗੇ ਹੋਏ ਨੇ, ਇਹਨਾਂ ਦੀ ਸਿਕਿਉਰਿਟੀ ਵੀ ਹੈ। ਕੱਲ ਕੋਈ ਬਾਉਂਸਰਾਂ ਦਾ ਵੀ ਇਹਨਾਂ ਦੇ ਨਾਲ ਕੋਈ ਹੋਇਆ ਸੀ ਤੇ ਗੱਲਬਾਤ ਕਰਦੇ ਮੇਰੇ ਨਾਲ ਪਹਿਲਾਂ ਸੁਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਮੈਂ ਤੁਹਾਡਾ ਧੰਨਵਾਦ ਕਰਦਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਿੰਘ ਸਾਹਿਬ ਜੀ, ਪੂਰੀ ਘਟਨਾ ਦੱਸੋ, ਕੀ ਹੋਇਆ ਸੀ, ਕੀ ਇਹਨਾਂ ਦੇ ਮਨ ਵਿੱਚ ਆ ਗੱਲ ਹੈ, ਕਿਉਂਕਿ ਮਜ਼ਦੂਰ ਲੋਕ ਐ ਅਸੀਂ ਤਾਂ।
ਮਸਲਾ ਇਹ ਹੈ ਜੀ, ਇਹਨਾਂ ਦਾ ਜਿਹੜਾ ਸੰਘਰਸ਼ ਪਿਛਲੇ ਮਹੀਨੇ ਵੀ ਇਹਨਾਂ ਨੇ ਵਿੱਢਿਆ ਸੀਗਾ, ਚਾਰ ਦਿਨ ਚੱਲਿਆ ਤੇ ਮੁੜ ਕੇ ਉਹਦੇ ਵਿੱਚ ਇਹਨਾਂ ਨੇ ਕਹਿ ਕੇ ਇਹਨਾਂ ਨੂੰ ਝੂਠੇ ਵਾਅਦੇ ਰਿਟਨ 'ਚ ਲਿਖ ਕੇ ਦੇ ਕੇ ਉਹਤੇ ਭੱਜ ਗਏ ਇਹ।
ਜੀ। ਜੀ।
ਪੰਜ ਤਰੀਕ ਦੀ ਮੀਟਿੰਗ ਰੱਖੀ, ਇਹਨਾਂ ਨੂੰ ਕਹਿੰਦਾ ਵੀ ਪੰਜ ਤਰੀਕ ਨੂੰ ਅਸੀਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ, ਤੁਹਾਨੂੰ ਅਸੀਂ ਪੈਸੇ ਵੀ ਵਧਾ ਕੇ ਦੇਵਾਂਗੇ, ਬ੍ਰੇਕ ਵੀ ਬੰਦ ਕਰਾਂਗੇ ਤੇ ਜਿਹੜੇ ਹੋਰ ਤੁਹਾਡੀਆਂ ਮੰਗਾਂ ਈਐਸਆਈ ਪੀਐਫ ਦੀਆਂ ਜਾਂ ਕੁਝ ਵੀ ਪੱਕੇ ਹੋਣ ਦੀਆਂ, ਠੇਕੇਦਾਰੀ ਸਿਸਟਮ ਦੀਆਂ, ਜੋ ਅਸੀਂ ਕਰਾਂਗੇ।
ਜੀ।
ਪਰ ਇਹਨਾਂ ਨੇ ਕੁਝ ਨਹੀਂ ਕੀਤਾ। ਇਹਨਾਂ ਨੇ ਪੰਜ ਤਰੀਕ ਨੂੰ ਲਾਗੂ ਦਾ ਕਿਆ ਕਰਨੀਆਂ ਦਾ, ਇਹਨਾਂ ਨੇ ਮੀਟਿੰਗ ਵੀ ਨਹੀਂ ਦਿੱਤੀ।
ਜੀ।
ਜਦੋਂ ਇਹਨਾਂ ਦੀ ਨੀਤ ਦਾ ਪਤਾ ਲੱਗ ਗਿਆ ਵੀ ਨੀਤ 'ਚ ਖੋਟ ਹੈ, ਮੁੜ ਕੇ ਜਦੋਂ ਇਹ ਮੁੰਡੇ ਬਾਰ-ਬਾਰ ਪੂਰਾ ਦਿਨ ਕਹਿੰਦੇ ਰਹੇ ਨੇ, ਸੁਣਾਈ ਨਹੀਂ ਕੀਤੀ। ਮੁੜ ਕੇ ਮੁੰਡੇ ਛੇ ਤਰੀਕ ਤੇ ਦੁਬਾਰਾ ਇੱਥੇ ਪੀਸਫੁਲ ਢੰਗ ਨਾਲ ਬੈਠ ਗਏ। ਇਹਨਾਂ ਨੇ ਸੱਤ ਤਰੀਕ ਨੂੰ ਭੱਟੀ ਸਾਹਿਬ ਜਿਹੜਾ ਸਿਕਿਉਰਿਟੀ ਅਫਸਰ ਤੇ ਕੁਝ ਹੋਰ ਐਚ ਆਰ ਵਾਲੇ ਜੀਐਮ, ਉਹਨਾਂ ਨੇ ਪਰਲੇ ਰਸਤੇ ਤੇ ਜਿਹੜਾ ਸਾਡੀ ਆਪਣੀ ਨਿੱਜੀ ਮੇਰੇ ਸਰਪੰਚ ਦੀ ਪ੍ਰਾਪਰਟੀ ਉਹਦੇ 'ਚ ਬਾੜ ਕੇ ਬੌਂਸਰ ਗੁੰਡੇ ਟਾਈਪ ਧੱਕੇ ਦੇ ਨਾਲ ਉੱਥੇ ਧੱਕਾਸ਼ਾਹੀ ਕਰੇ, ਮੁੰਡੇ ਕੁੱਟਦੇ ਨੇ ਤੇ ਜੇ ਉੱਥੇ ਮੌਕੇ ਤੇ ਮੈਂ ਨਾ ਪੁੱਛਦਾ। ਇਹ ਇੱਕ ਨਵਾਂ ਕਲਚਰ ਇਹਨਾਂ ਨੇ ਚਲਾਤਾ ਬੌਂਸਰਾਂ ਵਾਲਾ, ਜਿਹੜਾ ਬੌਂਸਰ ਬੁਲਾ ਕੇ ਧੱਕੇਸ਼ਾਹੀ ਗੁੰਡਾਗਰਦੀ ਦੇ ਉਤਰੇ ਹੈ। ਉਹਦੀ ਅਸੀਂ ਪ੍ਰਸ਼ਾਸਨ ਤੋਂ ਮੰਗ ਵੀ ਕਰੀ ਹੈ ਵੀ ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਇਹ ਭੱਟੀ ਦੇ ਖਿਲਾਫ ਪਰਚਾ ਦਰਜ ਕਰੋ ਤਾਂ ਕਿ ਇੱਦਾਂ ਦੀ ਹਰਕਤ ਨਾ ਹੋਵੇ, ਇਲਾਕੇ ਦਾ ਮਾਹੌਲ ਖਰਾਬ ਨਾ ਹੋਵੇ। ਦੂਜੀ ਸਾਡੀ ਮੰਗ ਇਹ ਹੈ, ਸਰਕਾਰਾਂ ਸੁੱਤੀਆਂ ਪਈਆਂ, ਹਲਕੇ ਦੇ ਵਿਧਾਇਕ ਦੋਨਾਂ ਪਾਸੇ ਦੇ ਸੁੱਤੇ ਪਏ ਆ ਕਿ ਉਹ ਦੋਨਾਂ ਸਰਹੱਦਾਂ ਤੇ ਫੈਕਟਰੀ ਹੈ ਤੇ ਨੌਜਵਾਨ ਮੁੰਡੇ ਆ, ਇਹਨਾਂ ਦਾ ਭਵਿੱਖ ਖਰਾਬ ਕਰਤਾ। ਪੰਜ ਪੰਜ ਦਸ ਦਸ ਸਾਲ ਪੰਦਰਾਂ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਠੇਕੇਦਾਰਾਂ ਕੋਲ ਇੱਥੇ ਲੱਗਿਆਂ ਨੂੰ, ਨਾ ਇਹ ਕਿਸੇ ਹੋਰ ਪਾਸੇ ਕੰਮ ਕਰ ਸਕਦੇ ਆ। ਛੇ ਮਹੀਨੇ ਬਨੇ ਬ੍ਰੇਕ ਪਾ ਜਾਂਦੇ ਆ, ਮਹੀਨਾ ਘਰੇ ਬਿਠਾਲਦੇ ਆ, ਫੇਰ ਲੈ ਲੈਂਦੇ ਆ, ਉਹੀ ਤਨਖਾਹ ਅੱਠ ਹਜ਼ਾਰ ਨੌ ਹਜ਼ਾਰ ਰੁਪਇਆ ਜੀ।
ਤੁਹਾਡਾ ਕੀ ਫੈਸਲਾ ਹੁਣ, ਡਿਸੀਜਨ ਕੀ ਲਿਆ ਤੁਸੀਂ, ਕਦੋਂ ਤੱਕ ਧਰਨਾ ਜਾਰੀ ਰਹੇਗਾ, ਕੀ ਹੈ ਤੁਹਾਡੇ ਫੈਸਲੇ?
ਸਾਡਾ ਸਾਡਾ ਫੈਸਲਾ ਹੈ ਨੌਜਵਾਨਾਂ ਨਾਲ ਜੀ। ਨੌਜਵਾਨ ਜੇ ਡਟੇ ਪਏ ਆ, ਏਕਤਾ ਰੱਖਣਗੇ, ਅਸੀਂ ਇਹਨਾਂ ਦੀ ਪੂਰੀ ਹਰ ਤਰ੍ਹਾਂ ਦੀ ਮਦਦ ਕਰਨੇ ਤਿਆਰ ਆ। ਸਾਨੂੰ ਚਾਹੇ ਜਿੰਨਾ ਮਰਜ਼ੀ ਸੰਘਰਸ਼ ਇਹ ਤਿੱਖਾ ਕਰਨਾ ਪਵੇ, ਹਾਲੇ ਅਸੀਂ ਪੀਸਫੁਲ ਢੰਗ ਨਾਲ ਉਰੇ ਬੈਠੇ ਆ। ਆਉਣੇ ਵਾਲੇ ਟਾਈਮ ਵਿੱਚ ਅਸੀਂ ਕਾਲੇ ਝੰਡੇ ਵੀ ਇਹਨਾਂ ਨੂੰ ਅਫਸਰਾਂ ਦਿਖਾਵਾਂਗੇ, ਉਹਦੇ ਬਾਅਦ ਹੀ ਭੁੱਖ ਹੜਤਾਲ ਤੇ ਵੀ ਬੈਠਾਂਗੇ। ਜੇ ਫਿਰ ਵੀ ਨਹੀਂ ਜਾਗੇ, ਫਿਰ ਇਲਾਕੇ ਦੀਆਂ ਪੰਚਾਇਤਾਂ ਨੂੰ ਲੈ ਕੇ ਨੈਸ਼ਨਲ ਹਾਈਵੇ ਤੇ ਉਤਰਾਂਗੇ।
ਭਾਰਤ ਆਜ਼ਾਦੀ ਦਾ ਤਿਉਹਾਰ ਮਨਾ ਰਿਹਾ, ਪਰਸੋਂ ਨੂੰ ਆਜ਼ਾਦੀ ਦਿਵਸ ਮਨਾ ਰਿਹਾ ਪੰਦਰਾਂ ਤਰੀਕ ਨੂੰ। ਇਹਨਾਂ ਮਜ਼ਦੂਰਾਂ ਨੂੰ ਪੁੱਛਣਾ ਚਾਹੀਦਾ, ਜਿਹੜੇ ਆਜ਼ਾਦੀ ਦਿਵਸ ਮਨਾਉਣ ਆਉਣਗੇ ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਕਿ ਮਜ਼ਦੂਰ ਜਿਹੜੇ ਸਵੇਰੇ ਘਰ ਤੋਂ ਰੋਟੀ ਦਾ ਡੱਬਾ ਲੈ ਕੇ ਆ ਜਾਂਦੇ ਨੇ, ਸ਼ਾਮ ਨੂੰ ਖਾਲੀ ਚਲੇ ਜਾਂਦੇ ਨੇ, ਜਿਨ੍ਹਾਂ ਦਾ ਸ਼ੋਸ਼ਣ ਕਰ ਰਿਹਾ ਠੇਕੇਦਾਰ, ਇਹਨਾਂ ਨੂੰ ਕਾਹਦੀ ਆਜ਼ਾਦੀ ਆ? ਬਾਈ ਜੀ, ਤੁਹਾਡੀ ਕਾਹਦੀ ਆਜ਼ਾਦੀ ਹੈ?
ਸਾਨੂੰ ਤਾਂ ਜੀ ਕੋਈ ਆਜ਼ਾਦੀ ਨਹੀਂ ਮਿਲ ਰਹੀ।
ਜੀ
ਦੇਖੋ, ਸਾਨੂੰ ਸ਼ੋਸ਼ਣ ਹੋ ਰਿਹਾ ਪੂਰਾ ਚੰਗੀ ਤਰ੍ਹਾਂ।
ਜੀ
ਸਾਨੂੰ ਸਿਰਫ ਉਹੀ ਸੱਤ ਅੱਠ ਹਜ਼ਾਰ ਮਿਲ ਰਿਹਾ ਆ, ਉਹਦੇ ਵਿੱਚੋਂ ਵੀ ਜਦੋਂ ਛੁੱਟੀ ਕਰਦੇ ਆ ਪੈਸੇ ਕੱਟ ਜਾਂਦੇ। ਇੱਕ ਛੁੱਟੀ ਤੇ ਸਾਡੀ ਪੂਰੀ ਦਿਹਾੜੀ ਕੱਟ ਹੋ ਜਾਂਦੀ ਆ। ਤੇ ਜਿਹੜਾ ਕੋਈ ਦਿਨ ਤਿਉਹਾਰ ਦੀ ਛੁੱਟੀ ਆ, ਜਿਹੜੀ ਸਰਕਾਰੀ ਛੁੱਟੀ ਆ, ਉਹਦੇ ਵੀ ਸਾਨੂੰ ਪੈਸੇ ਨਹੀਂ ਪੈਂਦੇ। ਅਸੀਂ ਪਿਛਲੀ ਵਾਰ ਧਰਨਾ ਲਗਾਇਆ ਸੀ ਮਹੀਨਾ ਪਹਿਲਾਂ, ਉਹਦੇ ਵਿੱਚ ਮੈਨੇਜਮੈਂਟ ਨੇ ਸਾਨੂੰ ਕਿਹਾ ਸੀ ਵੀ ਅਸੀਂ ਸਾਡੀ ਪੰਜ ਤਰੀਕ ਨੂੰ ਮੀਟਿੰਗ ਕਰਾਂਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਪਰ ਮੈਨੇਜਮੈਂਟ ਪੰਜ ਤਰੀਕ ਦੀ ਮੀਟਿੰਗ ਤੋਂ ਮੁੱਕਰੀ। ਪਹਿਲਾਂ ਕਹਿੰਦੇ ਵੀ ਅਸੀਂ ਸਾਡੀ ਸ਼ਾਮ ਨੂੰ ਮੀਟਿੰਗ ਕਰਦੇ ਹਾਂ। ਜਦੋਂ ਸ਼ਾਮ ਤੱਕ ਮੀਟਿੰਗ ਨਹੀਂ ਹੋਈ ਤਾਂ ਅਸੀਂ ਪੰਜ ਤਰੀਕ ਨੂੰ ਆਪਣੇ ਟੂਲ ਰੱਖ ਕੇ ਆਪਾਂ ਅੰਦਰ ਹੀ ਸਟ੍ਰਾਈਕ ਕਰ ਦਿੱਤੀ, ਅਸੀਂ ਕੰਮ ਨਹੀਂ ਕੀਤਾ। ਉਸ ਤੋਂ ਬਾਅਦ ਅਗਲੇ ਦਿਨ ਅਸੀਂ ਇੱਥੇ ਧਰਨੇ ਵਿੱਚ ਆ ਗਏ ਤੇ ਹੁਣ ਸਾਡੇ ਅਸੀਂ ਲੀਡਰ ਚੁਣੇ ਆ ਜੀ ਪੰਜ, ਉਹ ਸਾਡੇ ਅੰਦਰ ਲੇਬਰ ਕਮਿਸ਼ਨਰ ਸਾਹਿਬ ਤੇ ਮੈਨੇਜਮੈਂਟ ਨਾਲ ਮੀਟਿੰਗ ਕਰ ਰਹੇ ਆ। ਦੇਖਦੇ ਆ ਕੀ ਮਸਲਾ ਇਹਦਾ ਸੋਲਵ ਕਰਦੇ, ਕੀ ਹੱਲ ਲੈ ਕੇ।
ਅੱਜ ਕੋਈ ਮੀਟਿੰਗ ਹੋ ਰਹੀ ਹੈ, ਜੇਕਰ ਮੀਟਿੰਗ ਵਿੱਚ ਕੋਈ ਸਵਾਰਥ ਜਾਂ ਸਾਡੇ ਹੱਕ ਵਿੱਚ ਕੋਈ ਫੈਸਲਾ ਨਹੀਂ ਹੁੰਦਾ ਫੇਰ?
ਫਿਰ ਆਪਾਂ ਕੱਲ੍ਹ ਹੋਰ ਤਿੱਖਾ ਸੰਘਰਸ਼ ਕਰਾਂਗੇ ਜੀ, ਵਿੱਢਾਂਗੇ ਨਵੇਂ ਸਿਰ ਤੇ।
ਜੀ
ਤੇ ਜਿਹਦੇ ਵਿੱਚ ਮੈਂ ਇੱਕ ਹੋਰ ਗੱਲ ਐਡ ਕਰਨਾ ਚਾਹੁੰਦਾ ਫਿਰ ਦੇਖੋ, ਅੱਗੇ ਨਾ ਤਨਖਾਹ ਛੇ ਸੱਤ ਤਰੀਕ ਨੂੰ ਪੈ ਜਾਂਦੀਆਂ, ਅੱਜ ਅੱਠ ਤਰੀਕ ਹੋ ਗਈ, ਕੱਲ੍ਹ ਨੂੰ ਨੌ ਤਰੀਕ ਨੂੰ ਰਕਸ਼ਾ ਬੰਧਨ ਦਾ ਤਿਉਹਾਰ ਹੈ।
ਜੀ ਹਾਂ, ਸਭ ਨੇ ਮਨਾਉਣਾ
ਇਹਨਾਂ ਨੇ ਜਾਣ ਕੇ ਇਹਨਾਂ ਨੌਜਵਾਨਾਂ ਦੀਆਂ ਸੈਲਰੀਆਂ ਨਹੀਂ ਪਾਈਆਂ, ਜਾਣ ਕੇ ਪਰੇਸ਼ਾਨ ਕਰਨ ਦੇ ਮਾਰੇ ਨੇ। ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਮਾਨਯੋਗ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਇਹਨਾਂ ਮੈਨੇਜਮੈਂਟ ਨੂੰ, ਇਹਨਾਂ ਦੀਆਂ ਜੇ ਅੱਜ ਸੈਲਰੀਆਂ ਨਹੀਂ ਪਾਈਆਂ ਤਾਂ ਕੱਲ੍ਹ ਨੂੰ ਅਸੀਂ ਕਾਲਾ ਦਿਵਸ ਕੱਲ੍ਹ ਨੂੰ ਤਾਂ ਮਨਾਵਾਂਗੇ ਮਨਾਵਾਂਗੇ ਪੰਦਰਾਂ ਤਰੀਕ ਪੰਦਰਾਂ ਅਗਸਤ ਨੂੰ ਵੀ ਅਸੀਂ ਬਲੈਕ ਡੇ ਮਨਾਵਾਂਗੇ। ਫਿਰ ਇਹ ਜ਼ਿੰਮੇਵਾਰੀ ਆ।
ਜ਼ਰੂਰੀ ਹੈ। ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਨੇ, ਮਜ਼ਦੂਰ ਇਮਾਰਤਾਂ ਖੜੀਆਂ ਕਰਦੇ ਨੇ, ਮਜ਼ਦੂਰ ਝੰਡੇ ਲਹਿਰਾਉਂਦੇ ਨੇ, ਮਜ਼ਦੂਰ ਸਰਕਾਰ ਬਣਾਉਣ ਵਿੱਚ ਯੋਗਦਾਨ ਪਾਉਂਦੇ ਨੇ। ਜ਼ਰੂਰੀ ਹੈ ਜੇਕਰ ਮਜ਼ਦੂਰ ਹੈ, ਇਹ ਮਜ਼ਦੂਰ ਵੋਟ ਵੀ ਹੈ, ਇਹ ਐਮਐਲਏ ਵੀ ਬਣਾਉਂਦੇ ਨੇ, ਐਮਪੀ ਵੀ ਚੁਣਦੇ ਨੇ, ਇਹ ਵੋਟਾਂ ਨੇ। ਜੇਕਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਫਿਰ ਜ਼ਰੂਰੀ ਹੈ, ਫਿਰ ਜ਼ਰੂਰੀ ਹੈ ਸੜਕਾਂ ਤੇ ਆਉਣਾ। ਹਾਂਜੀ ਸਰਦਾਰ ਜੀ।
ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਆ, ਲੋਕਾਂ ਨੂੰ ਰੁਜ਼ਗਾਰ ਦੇਣ ਦੇ ਵਾਅਦੇ ਕਰਦੀਆਂ।
ਜੀ
ਮੋਦੀ ਆਇਆ ਤੇ ਉਹਨੇ ਦੋ ਕਰੋੜ ਨੌਕਰੀ ਦੇ ਵਾਅਦੇ ਕੀਤੇ, ਕੈਪਟਨ ਆਇਆ, ਉਹਨੇ ਘਰ ਘਰ ਨੌਕਰੀ ਦੇ ਵਾਅਦੇ ਕੀਤੇ, ਤੇ ਇਹ ਆਪਣੇ ਭਗਵੰਤ ਮਾਨ ਆਇਆ ਤੇ ਉਹ ਕਹਿੰਦਾ ਸੀ ਅੰਗਰੇਜ਼ ਵੀ ਆ ਕੇ ਇੱਥੇ ਜਿਹੜਾ ਰੁਜ਼ਗਾਰ ਪ੍ਰਾਪਤ ਕਰਿਆ ਕਰੂਗੇ, ਪਰ ਇਹ ਜਿਹੜੇ ਰੁਜ਼ਗਾਰ ਤੇ ਲੱਗੇ ਉਹ ਇਹਨਾਂ ਨੂੰ ਬੇਰੁਜ਼ਗਾਰੀ ਵੱਲ ਧੱਕਿਆ ਜਾ ਰਿਹਾ ਆ।
ਜੀ ਜੀ ਨਹੀਂ ਭਗਵੰਤ ਮਾਨ, ਮੈਂ ਤੁਹਾਡੀ ਗੱਲ ਕੱਟਦਾ, ਜੇ ਸਾਡਾ ਰੁਜ਼ਗਾਰ ਖੋਏਗਾ, ਇਹ ਸਾਡੇ ਬੇਟੇ ਖੜੇ ਨੇ, ਇਹ ਸਾਡੇ ਮਜ਼ਦੂਰ ਖੜੇ ਨੇ, ਇਹਨਾਂ ਦੇ ਮੂੰਹ ਤੋਂ ਰੋਟੀ ਖੋਹ ਕੇ ਅੰਗਰੇਜ਼ਾਂ ਦੇ ਮੂੰਹ ਪਾਉਣਗੇ ਉਹ।
ਅੰਗਰੇਜ਼ਾਂ ਦੇ ਮੂੰਹ ਪਾਉਣਗੇ। ਜਿਹੜੇ ਅੰਗਰੇਜ਼ ਸੀਗੇ ਉਹ ਹਜੇ ਗਏ ਨਹੀਂ, ਉਹ ਇੱਕ ਪਰਦੇ ਦੇ ਪਿੱਛੇ ਚਲੇ ਗਏ। ਜਿਹੜੀ ਆਜ਼ਾਦੀ ਭਗਤ ਸਿੰਘ ਹੁਣੀ ਚਾਹੁੰਦੇ ਸੀ ਉਹ ਆਈ ਨਹੀਂ। ਇਹ ਇਹ ਆਜ਼ਾਦੀ ਦਾ ਉਹਨੂੰ ਨਾਂ ਦਿੰਦੇ ਆ, ਪਰ ਟਰਾਂਸਫਰ ਆਫ ਪਾਵਰ ਕਹਿੰਦੇ ਉਹਨੂੰ। ਉਹ ਜਿਹੜੀ ਪਾਵਰ ਸੀ ਉਹ ਦੇ ਗਏ, ਉਹ ਫੌਜ ਤੇ ਪੁਲਿਸ ਜਿਹੜੀ ਪਿੱਛੇ ਲੈ ਗਏ, ਤੇ ਅੱਜ ਵੀ ਉਹ ਪੈਸੇ ਦੇ ਨਾਲ ਜਿਹੜਾ ਉਹ ਰਾਜ ਕਰ ਰਹੇ ਆ ਤੇ ਲਗਾਤਾਰ ਉਹਨਾਂ ਨੂੰ ਮੁਨਾਫੇ ਜਿਹੜੇ ਭੇਜ ਰਹੇ।
ਸਿੰਘ ਸਾਹਿਬ, ਚਿਹਰਿਆਂ ਦੇ ਰੰਗ ਬਦਲੇ ਨੇ, ਅੰਗਰੇਜ਼ ਗੋਰੇ ਹੁੰਦੇ ਸੀ, ਇਹ ਕਾਲੇ ਨੇ ਥੋੜੇ ਜਿਹੇ ਰੰਗ ਦੇ, ਚਿਹਰੇ ਹੀ ਬਦਲੇ ਨੇ, ਸੋਚ ਤਾਂ ਨਹੀਂ ਬਦਲੀ। ਇਹ ਕਾਲੇ ਅੰਗਰੇਜ਼ ਕਹਿ ਲਓ ਇਹਨਾਂ ਨੂੰ।
ਤੇ ਮਨੁੱਖ ਹੱਥੋਂ ਤੇ ਮਨੁੱਖ ਹੱਥੋਂ ਮਨੁੱਖ ਦੀ ਜਿਹੜੀ ਲੁੱਟ ਜਾਰੀ ਆ। ਭਗਤ ਸਿੰਘ ਉਹਨਾਂ ਨੇ ਕਿਹਾ ਸੀ ਮੈਂ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨੂੰ ਬਚਾਉਣਾ, ਪਰ ਉਹ ਕਹਿੰਦੇ ਸੀ ਵੀ ਕਾਲਿਆਂ ਨੇ ਚੱਲ ਜਾਣਾ, ਗੋਰਿਆਂ ਨੇ ਚੱਲ ਜਾਣਾ ਤੇ ਕਾਲੇ ਅੰਗਰੇਜ਼ਾਂ ਨੇ ਗੱਦੀ ਤੇ ਬਹਿ ਜਾਣਾ।
ਜੀ।
ਤੇ ਉਹਦੀ ਅੱਜ ਜਿਹੜੀ ਗੱਲ ਵਾ ਉਹ ਬਿਲਕੁਲ ਸੱਚ ਹੋਈ ਆ। ਇਹ ਕਾਲੇ ਅੰਗਰੇਜ਼ ਸਾਨੂੰ ਲਗਾਤਾਰ ਉਹਨਾਂ ਨਾਲੋਂ ਜ਼ਿਆਦਾ ਜਿਹੜਾ ਲੁੱਟ ਰਹੇ ਆ। ਤੋ ਉਹਦੇ ਲਈ ਇਹ ਜਿਹੜੇ ਸਾਡੇ ਮਜ਼ਦੂਰ ਆ ਸਵਰਾਜ ਮਾਜਦਾ ਦੇ, ਇਹ ਇੰਡਸਟਰੀ ਤੇ ਉਸ ਚੀਜ਼ ਦਾ ਸਾਰਾ ਕੁਝ ਅਸਰ ਪੈ ਰਿਹਾ।
ਭਗਤ ਸਿੰਘ ਦੇ ਸੁਪਨਿਆਂ ਦਾ ਸੰਸਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਭਗਤ ਸਿੰਘ ਨੇ ਫਾਂਸੀ ਚੜਨ ਲੱਗੇ ਨਹੀਂ ਸੋਚਿਆ ਹੋਣਾ ਕਿ ਮੇਰੇ ਮਜ਼ਦੂਰਾਂ ਦੀ ਲੁੱਟ ਹੋਏਗੀ, ਇਹਨੇ ਨਹੀਂ ਸੋਚਿਆ ਹੋਣਾ। ਊਧਮ ਸਿੰਘ ਦਾ ਦਿਹਾੜਾ ਬਣਾ ਕੇ ਹਟੇ ਨੇ, ਊਧਮ ਸਿੰਘ ਨੇ ਮਾਰਿਆ ਸੀ ਜਾ ਕੇ ਉੱਥੇ ਲੰਡਨ ਦੇ ਵਿੱਚ, ਉਹਨਾਂ ਨਹੀਂ ਸੋਚਿਆ ਹੋਣਾ ਕਿ ਮੇਰੇ ਜਾਣ ਤੋਂ ਬਾਅਦ, ਮੇਰੀ ਕੁਰਬਾਨੀ ਤੋਂ ਬਾਅਦ ਮੇਰੇ ਮਜ਼ਦੂਰਾਂ ਦੇ ਚਿਹਰਿਆਂ ਤੇ ਹੀ ਇਦਾਂ ਦੀ ਰੌਣਕ ਰਹੇਗੀ ਕਿ ਵਿਚਾਰੇ ਰੋਟੀ ਨੂੰ ਵੀ ਤਰਸਣਗੇ। ਹਾਂਜੀ, ਹੋਰ ਕਈ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਇਹ ਹੈਗਾ ਆ ਬਈ ਪ੍ਰਸ਼ਾਸਨ ਨੂੰ ਵੀ ਪਤਾ ਹੈਗਾ ਆ ਤੇ ਸਾਨੂੰ ਵੀ ਪਤਾ ਹੈਗਾ ਵੀ ਗੱਲ ਕਿੱਥੇ ਜਾ ਕੇ ਮੁੱਕਣੀ ਹੈਗੀ।
ਜੀ ਜੀ।
ਉਹ ਸਾਡਾ ਇਮਤਿਹਾਨ ਲੈ ਰਹੇ ਹੈਗੇ ਆ ਵੀ ਇਹ ਕਿੰਨੇ ਕੁ ਜੋਗੇ ਹੈਗੇ ਆ।
ਜੀ
ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਮੀਟਿੰਗ ਦੇ ਵਿੱਚ ਦੁੱਕੀ ਤਿੱਕੀ ਦੇ ਬੰਦੇ ਹੁੰਦੇ ਹੈਗੇ ਆ, ਡਿਸੀਜਨ ਮੇਕਿੰਗ ਵਾਲੇ ਬੰਦੇ ਨਹੀਂ ਹੁੰਦੇ ਹੈਗੇ।
ਜੀ
ਕਦੇ ਇਹ ਕਹਿੰਦੇ ਹੈਗੇ ਆ ਮਹਿੰਦਰਾ ਵਾਲੇ ਨੇ ਆ ਜਾਣਾ ਹੈਗਾ ਆ, ਕਦੇ ਕਹਿੰਦੇ ਹੋਰਾਂ ਨੇ ਆ ਜਾਣਾ ਆ। ਅੱਜ ਅਸਿਸਟੈਂਟ ਲੇਬਰ ਜਿਹੜੇ ਆ ਕਮਿਸ਼ਨਰ ਉਹ ਆਏ ਹੋਏ ਆ। ਮੈਨੂੰ ਲੱਗਦਾ ਘੱਟੋ ਘੱਟ ਲਗਭਗ ਪੰਜ ਘੰਟੇ ਹੋ ਗਏ ਮੀਟਿੰਗ ਚੱਲਦੀ ਨੂੰ। ਜੇ ਇਹਨਾਂ ਨੇ ਮਸਲੇ ਦਾ ਹੱਲ ਕੱਢਣਾ ਹੋਵੇ ਤਾਂ ਚੁਟਕੀ ਨਾਲ ਮਸਲੇ ਦਾ ਹੱਲ ਕੀਤਾ ਜਾ ਸਕਦਾ ਹੈਗਾ ਆ।
ਹਾਂ, ਦਸ ਮਿੰਟ ਲੱਗਦੇ ਨੇ ਜੀ।
ਪਰ ਗੱਲ ਕੀ ਹੈਗੀ ਆ, ਇੱਥੇ ਮੌਜੂਦਾ ਪਾਰਟੀ ਦੇ ਵਿਧਾਇਕ ਵੀ ਆਏ ਹੈਗੇ ਆ, ਐਮਐਲਏ ਉਧਰੋਂ ਵੀ ਆ ਗਏ ਤੇ ਇੱਧਰੋਂ ਵੀ ਆ ਗਏ ਹੈਗੇ ਆ।
ਜੀ ਜੀ
ਕੀ ਉਹਨਾਂ ਨੇ ਸਰਕਾਰ ਤੱਕ ਗੱਲ ਪਹੁੰਚਾਈ ਨਹੀਂ ਹੋਊਗੀ? ਜਿਹੜੇ ਕਹਿੰਦੇ ਸੀ ਭਗਵੰਤ ਮਾਨ ਜੀ ਇੱਥੇ ਵੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਪੰਜਾਬ ਇਸ ਤਰ੍ਹਾਂ ਦਾ ਹੋਣਾ ਇਹਨਾਂ ਦਾ ਹੈਗਾ।
ਹਾਂ, ਦੇਖ ਰਿਹਾ, ਦੇਖੋ ਆ ਰੰਗਲਾ ਪੰਜਾਬ ਦਿਖਾ ਰਹੇ, ਦੇਖੋ ਮਜ਼ਦੂਰਾਂ ਦੇ ਚਿਹਰਿਆਂ ਤੇ ਬਾਈ ਜੀ ਸਹੀ ਬੋਲ ਰਹੇ ਨੇ।
ਕਹਿੰਦੇ ਸੀ ਆਪਾਂ,
ਹਾਂਜੀ।
ਇਹ ਕਹਿੰਦੇ ਸੀ ਆਪਾਂ ਇਨਕਲਾਬ ਲੈ ਕੇ ਆਣਾ ਹੈਗਾ ਆ। ਇਨਕਲਾਬ, ਇੱਥੇ ਇਨਕਲਾਬ ਦਾ ਮਤਲਬ ਹੁੰਦਾ ਤਬਦੀਲੀ ਹੁੰਦੀ ਹੈ ਕਿ ਜਿਸ ਤਰ੍ਹਾਂ ਦੇ ਪਹਿਲਾਂ ਦੇ ਹਾਲਾਤ ਆ ਬਈ ਤੁਸੀਂ ਉਹਨਾਂ ਹਾਲਾਤਾਂ ਨੂੰ ਬਦਲਣਾ ਹੈਗਾ ਆ। ਪਰ ਇੱਥੇ ਹਾਲਾਤ ਜਿਹੜੇ ਆ ਉਸੇ ਤਰ੍ਹਾਂ ਚੱਲ ਰਹੇ ਹੈਗੇ ਆ। ਇਹ ਜਿਹੜਾ ਇੱਕ ਗੀਤ ਹੈਗਾ ਆ ਵੀ ਸੋਲ੍ਹਵਾਂ ਵੀ ਟੱਪਿਆ, ਸਤਾਰ੍ਹਵਾਂ ਵੀ ਟੱਪਿਆ, ਅਠਾਰ੍ਹਵੇਂ ਚ ਮੁੰਡਾ ਬਦਨਾਮ ਹੋ ਗਿਆ ਨਾ। ਉਹਨਾਂ ਨੂੰ ਦੱਸ ਦਈਏ ਸਰਕਾਰਾਂ ਨੂੰ, ਇਸ ਮੈਨੇਜਮੈਂਟ ਨੂੰ ਵੀ ਦੱਸ ਦਈਏ, ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸ ਦਈਏ।
ਨਹੀਂ ਸਰਦਾਰ ਜੀ, ਮੈਂ ਤੁਹਾਡੀ ਤੁਹਾਡੀ ਗੱਲ ਕੱਟਦਾ ਏ। ਪੰਜਾਬੀ ਲੋਕ ਆ ਅਸੀਂ, ਸਾਡਾ ਇੱਕ ਆ, ਅਸੀਂ ਆਜ਼ਾਦੀ ਵੀ ਲਈ, ਸਾਰੀਆਂ ਕੁਰਬਾਨੀਆਂ ਅਸੀਂ ਲਈਆਂ, ਫੈਕਟਰੀਆਂ ਫੂਕਟਰੀਆਂ ਜੋ ਵੀ ਖੜੇ ਨੇ, ਜੋ ਵੀ ਧੱਜ ਖੜੇ ਨੇ, ਜਿਹੜੇ ਲੀਡਰ ਨੇ, ਸਾਡੇ ਸਿਰ ਤੇ ਹੀ ਆਜ਼ਾਦੀ ਲੈਣ ਵਿੱਚ। ਜੇ ਅਸੀਂ ਕਹਿੰਦੇ ਵੀ ਲਾਲ ਕਿਲੇ ਤੇ ਤਿਰੰਗਾ ਲਹਿਰਾਇਆ ਜਾਂਦਾ ਤਾਂ ਸਾਰੀਆਂ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਕਿਆ ਸਾਡੇ ਵਿੱਚ ਕੋਈ ਏਕੇ ਦੀ ਘਾਟ ਹੈ ਵੀ ਇਹ ਸਾਡੇ ਅੱਗੇ ਝੁਕਦੇ ਨਹੀਂ ਹੈਗੇ? ਕੀ ਕਾਰਨ ਹੈ?
ਨਹੀਂ ਸਰ, ਏਕਾ ਸਾਡਾ ਪੂਰਾ ਬਰਕਰਾਰ ਹੈਗਾ ਆ।
ਜੀ
ਜਿੱਦਣ ਅਸੀਂ ਚਾਰ ਦਿਨ ਪਹਿਲਾਂ ਵੀ ਧਰਨਾ ਲੱਗਿਆ ਸੀ, ਲਗਾਤਾਰ ਗਿਣਤੀ ਵੱਧਦੀ ਗਈ ਹੈਗੀ ਆ ਤੇ ਅੱਜ ਵੀ ਲਗਾਤਾਰ ਗਿਣਤੀ, ਅੱਜ ਤੀਸਰਾ ਦਿਨ ਵਾ ਤੇ ਗਿਣਤੀ ਵੱਧਦੀ ਗਈ ਆ।
ਜੀ
ਪ੍ਰੋਡਕਸ਼ਨ ਜਿਹੜੀ ਆ ਲਗਭਗ ਜ਼ੀਰੋ ਹੋ ਰਹੀ ਹੈਗੀ ਆ।
ਜੀ।
ਪਰ ਉਹ ਵਿੱਚ ਵਿਚਾਲੇ ਦੇ ਰਸਤੇ ਕੱਢ ਰਹੇ ਹੈਗੇ ਆ ਕਿ ਵਿੱਚ ਵਿਚਾਲੇ ਦਾ ਕੋਈ ਰਸਤਾ ਕੱਢਿਆ ਜਾਵੇ ਕਿ ਇਹਨਾਂ ਦੀ ਕੋਈ ਯੂਨੀਅਨ ਵੀ ਨਾ ਜਿਹੜੀ ਉਹ ਬਣ ਜਾਵੇ ਤੇ ਇਹਨਾਂ ਦੀਆਂ ਮੰਗਾਂ ਵੀ ਨਾ ਮੰਨ ਜਾਵੇ। ਪਰ ਪੂਰਾ ਜ਼ੋਰ ਲਾ ਰਹੇ ਹੈਗੇ ਆ, ਸਾਡਾ ਵੀ ਜ਼ੋਰ ਲੱਗਿਆ ਹੋਇਆ ਹੈਗਾ। ਰਸਤੇ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਹੈਗੇ ਆ, ਇੱਥੇ ਹਾਈਵੇ ਹੈਗਾ ਆ, ਬਹੁਤ ਸਾਰੇ ਤਰੀਕੇ ਹੈਗੇ ਆ। ਇੱਕ ਉਹ ਪੰਜਾਬੀ ਦੀ ਕਹਾਵਤ ਆ, ਇੱਕ ਗੀਤ ਵਾ ਬਹੁਤ ਪੁਰਾਣਾ ਹੈਗਾ ਆ ਵੀ ਚੱਲ ਜਿਵੇਂ ਤੂੰ ਚੱਲਦਾ ਮੈਂ ਵੀ ਚੱਲੂਗੀ ਜਗਈਆ ਚਾਰਾ ਯਾਰਾ।
ਮਜ਼ਦੂਰਾਂ ਦੇ ਹੱਥਾਂ ਵਿੱਚ ਜਦੋਂ ਤੱਕ ਦਾਤੀਆਂ ਹੁੰਦੀਆਂ ਨੇ ਉਦੋਂ ਤੱਕ ਮਜ਼ਦੂਰ ਸ਼ਾਂਤ ਰਹਿੰਦਾ।
ਹਾਂ
ਜਦੋਂ ਮਜ਼ਦੂਰਾਂ ਦੇ ਹੱਥਾਂ ਵਿੱਚ ਉਹਨਾਂ ਦੇ ਔਜ਼ਾਰ ਆ ਜਾਂਦੇ ਨੇ, ਜਾਂ ਆਪਾਂ ਹਥਿਆਰ ਕਹਿ ਲਈਏ, ਮਜ਼ਦੂਰ ਦਾ ਜਿਹੜਾ ਔਜ਼ਾਰ ਹੁੰਦਾ ਉਹ ਹਥਿਆਰ ਹੀ ਹੁੰਦਾ, ਫਿਰ ਇਨਕਲਾਬ ਆਉਂਦਾ ਬਾਈ ਜੀ।
ਦੇਖੋ ਜੀ, ਅਸੀਂ ਹੈਗੇ ਆ ਭਗਤ ਸਿੰਘ ਉਹਨਾਂ ਦੇ ਵਾਰਸ, ਊਧਮ ਸਿੰਘ ਉਹਨਾਂ ਦੇ ਵਾਰਸ, ਬੰਦਾ ਬਹਾਦਰ ਦੇ ਵਾਰਸ, ਅਸੀਂ ਅਸੀਂ ਝੁਕਣ ਵਾਲੇ ਨਹੀਂ ਹੈਗੇ।
ਜੀ। ਜੀ। ਜੀ ਜੀ।
ਅਸੀਂ ਜਦੋਂ ਸੰਘਰਸ਼ ਸ਼ੁਰੂ ਕੀਤਾ ਹੋਇਆ ਹੈ ਤਾਂ ਇਹਦਾ ਮਤਲਬ ਆਪਾਂ ਸਿਰੇ ਚਾੜਨ ਦੇ ਲਈ ਇੱਥੇ ਸਾਨੂੰ ਭਾਵੇਂ ਲੜਨੇ ਪੈ ਜਾਵੇ, ਸਾਨੂੰ ਭਾਵੇਂ ਮਰਨੇ ਪੈ ਜਾਵੇ, ਉਹਦੇ ਵਾਸਤੇ ਬਾਊਂਸਰ ਤਾਂ ਕੀ ਛੱਡ, ਭਾਵੇਂ ਇਹ ਜ਼ਿਲ੍ਹੇ ਦੀ ਪੁਲਿਸ ਲਿਆਣ, ਭਾਵੇਂ ਪੰਜਾਬ ਦੀ ਪੁਲਿਸ ਲਿਆਣ, ਭਾਵੇਂ ਇਹਨੂੰ ਛੱਡ ਕੇ ਜਿਹੜੀ ਹੈਗੀ ਆ ਉਹ ਅਮਰੀਕਾ ਦੀ ਫੌਜ ਲਿਆਣ।
ਇਹ ਤਾਂ ਸਾਡੇ ਖੂਨ ਵਿੱਚ, ਅਸੀਂ ਤਾਂ ਦਿੱਲੀ ਨੂੰ ਝੁਕਾ ਦਿੰਦੇ ਹਾਂ।
ਆਪਾਂ ਤਾਂ ਇਹ ਦੇਖੋ, ਪੰਜਾਬ ਦੀ ਵਿਰਾਸਤ ਆ, ਪੰਜਾਬੀਆਂ ਨੇ ਕਦੇ ਵੀ ਜਿਹੜਾ ਆ ਉਹ ਸਿਰ ਨਹੀਂ ਕਦੇ ਵੀ ਝੁਕਾਇਆ ਹੈਗਾ, ਚਾਹੇ ਕੋਈ ਵੀ ਆਵੇ, ਚਾਹੇ ਬਾਬਰ ਆ ਜਾਵੇ। ਬਾਬੇ ਨਾਨਕ ਨੇ ਇੱਕ ਕਿਹਾ ਸੀ ਨਾ ਕਿ ਰਾਜੇ ਸੀ ਕਦਮ ਕੁੱਤੇ ਜਾਏ ਜਗਾਨ ਬੈਠੇ ਸੁੱਤੇ, ਉਹ ਜਿਹੜੇ ਕੁੱਤੇ ਆ ਹਲੇ ਵੀ ਰਾਜ ਕਰ ਰਹੇ ਹੈਗੇ ਆ। ਇਸ ਕਰਕੇ ਜੇ ਇਹ ਬੰਦੇ ਦੇ ਪੁੱਤ ਨਹੀਂ ਬਣਦੇ ਹੈਗੇ, ਇਹਨਾਂ ਨੂੰ ਬੰਦੇ ਦੇ ਪੁੱਤ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਣਾਵਾਂਗੇ। ਭੁਲੇਖਾ ਇਹ ਕੱਢ ਦੇਣ ਵੀ ਇਹ ਮੀਟਿੰਗ ਜਿਹੜੀ ਹੈਗੀ ਅਸੀਂ ਲੰਬੀ ਕਰ ਕਰਕੇ ਇੱਥੇ ਜਿਹੜਾ ਸਾਢੇ ਚਾਰ ਟਾਈਮ ਹੈਗਾ ਫੈਕਟਰੀ ਦਾ ਹੈਗਾ ਆ, ਉਹ ਤੋਂ ਟਾਈਮ ਟਪਾ ਕੇ ਆਪਾਂ ਇਸ ਸੰਘਰਸ਼ ਨੂੰ ਠੰਡਾ ਕਰ ਦੇਵਾਂਗੇ, ਨਹੀਂ ਹੋਣਾ।
ਮਜ਼ਦੂਰਾਂ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਕਿ ਅਸੀਂ ਅੱਜ ਦੀ ਮੀਟਿੰਗ ਦੇਖਣੀ ਹੈ। ਸੁਰਿੰਦਰ ਸਿੰਘ ਜੀ ਨੇ, ਇਹਨਾਂ ਦੇ ਸਰਦਾਰ ਜੀ ਲੀਡਰ ਨੇ, ਨਾ ਚਲੋ ਭੁੱਲ ਜਾਂਦਾ ਮੈਂ, ਸਿੰਘ ਸਾਹਿਬ ਖੜੇ ਨੇ, ਇੱਧਰ ਹੋਰ ਮਜ਼ਦੂਰ ਖੜੇ ਨੇ ਜਿਹੜੇ ਸਵੇਰੇ, ਕਿਉਂਕਿ ਮਜ਼ਦੂਰੀ ਢਿੱਡ ਦੀ ਭੁੱਖ ਮਾੜੀ ਹੁੰਦੀ ਹੈ, ਸਭ ਤੋਂ ਮਾੜੀ ਹੁੰਦੀ ਹੈ, ਢਿੱਡ ਦੀ ਭੁੱਖ ਸਭ ਤੋਂ ਮਾੜੀ ਹੈ, ਉਸ ਤੋਂ ਮਾੜੀ ਹੈ ਚੁੱਲ੍ਹੇ ਦੀ ਅੱਗ, ਜਦੋਂ ਸ਼ਾਮ ਨੂੰ ਠੰਡੀ ਹੁੰਦੀ ਹੈ, ਬੱਚੇ ਦੇਖਦੇ ਨੇ ਨਾ ਬਾਪੂ ਕੀ ਲੈ ਕੇ ਆਇਆ, ਉਹ ਸਭ ਤੋਂ ਖਤਰਨਾਕ ਹੁੰਦੀ ਹੈ। ਉਹ ਬੰਦੇ ਤੋਂ ਕੀ ਕੀ ਕਰਾਉਂਦੀ ਹੈ, ਉਹ ਬੰਦੇ ਤੋਂ ਗੁਲਾਮੀ ਵੀ ਕਰਾਉਂਦੀ ਹੈ, ਉਹ ਬੰਦੇ ਤੋਂ ਪਤਾ ਨਹੀਂ ਕੀ ਕਰਵਾਉਂਦੀ ਹੈ, ਪਰ ਇਹ ਬੰਦੇ ਉਸ ਚੀਜ਼ ਨੂੰ ਇਹਨਾਂ ਦੀ ਕਮਜ਼ੋਰੀ ਸਮਝਦੇ ਨੇ। ਹਾਂਜੀ,
ਮੈਂ ਇੱਕ ਬੇਨਤੀ ਹੋਰ ਕਰਦਾ, ਇਹ ਮਜ਼ਦੂਰ ਹੈ ਜਿਹੜੇ, ਇਹ ਆਪਣਾ ਕੋਈ ਕਾਰ ਨਹੀਂ ਲੈ ਸਕਿਆ ਹੋਣਾ, ਪਰ ਜਿਹੜੇ ਇੱਥੇ ਅਫਸਰ ਲੱਗੇ ਹੋਏ ਆ, ਅੱਜ ਤੋਂ ਜਦੋਂ ਦਸ ਸਾਲ ਪਹਿਲਾਂ ਪ੍ਰਵੇਸ਼ ਹੋਏ ਤੇ ਇਹ ਮੈਨੂੰ ਅੱਜੇ ਇੱਕ ਬੰਦੇ ਨੇ ਇਹਨਾਂ ਖਿਲਾਫ ਆਰ ਟੀ ਆਈ ਪਾਈ ਵੀ ਹੈ, ਉਹਨੇ ਮੇਰੇ ਤੇ ਹੈਲਪ ਮੰਗੀ ਹੈ ਤੇ ਸਾਡੀ ਵੀ ਮਦਦ ਕਰੋ ਵੀ ਮੈਂ ਭੱਟੀ ਬੱਗਾ ਤੇ ਜਿਹੜੇ ਰਿਟਾਇਰ ਚੱਲ ਗਿਆ ਬੱਗਾ ਤੇ ਇੱਕ ਦੋ ਹੋਰ ਜਿਹੜੇ ਅੰਦਰ ਹੈ ਮੌਜੂਦਾ, ਵੀ ਇਹਨਾਂ ਦੀ ਐਡੀ ਕੁ ਪ੍ਰਾਪਰਟੀ ਵਾਧਾ ਪ੍ਰਾਪਰਟੀ ਹੋਇਆ ਆਪਣੀ ਚ।
ਹੁਕਮ ਜੀ।
ਚੰਡੀਗੜ੍ਹ ਦੇ ਵਿੱਚ ਇਹਨੇ ਇੰਡੀਪੈਂਡੈਂਟ ਫਲੈਟ ਲੈ ਲਏ ਆਪਣੇ, ਹੁਸ਼ਿਆਰਪੁਰ ਦੇ ਵਿੱਚ ਪ੍ਰਾਪਰਟੀ ਬਣਾਈ ਹੈ, ਮੋਹਾਲੀ ਦੇ ਲਾਗੇ ਲਾਗੇ ਜਿਹੜੇ ਅੰਦਰ ਅਫਸਰ ਹੈ, ਵੀ ਐਡੇ ਵੱਡੇ ਪੱਧਰ ਇੰਨੀ ਤਨਖਾਹ ਨਾਲ ਇੰਨੀ ਪ੍ਰਾਪਰਟੀ ਤੇਜ਼ ਨਹੀਂ ਬਣ ਸਕਦੀ। ਪਰ ਇਹ ਮਜ਼ਦੂਰਾਂ ਨੂੰ ਦੇਣ ਦੀ ਬਜਾਏ ਲੱਖ ਲੱਖ ਰੁਪਏ ਬਾਉਂਸਰਾਂ ਨੂੰ ਦਿੱਤਾ ਗਿਆ ਦਿਹਾੜੀ ਦਾ, ਪ੍ਰਸ਼ਾਸਨ ਨੂੰ ਦਿੱਤਾ ਗਿਆ, ਸਰਕਾਰਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਪੂਜ ਪੂਜ ਰਹੇ ਆ ਵੀ ਬੇਸ਼ਰਮੋ ਤੁਸੀਂ ਇਹਨਾਂ ਕਿਰਤੀਆਂ ਨੂੰ ਦੇ ਦਿਓ। ਸੋ ਸਾਡੀ ਇਹ ਗੱਲ ਹੈ।
ਲਾਲ ਕਿਲੇ ਦਾ ਨਿਰਮਾਣ ਕਰਨ ਵਾਲੇ, ਤਾਜ ਮਹਿਲ ਦਾ ਨਿਰਮਾਣ ਕਰਨ ਵਾਲੇ ਇਹ ਮਜ਼ਦੂਰ ਨੇ। ਇਹਨਾਂ ਦੇ ਬਾਅਦ ਵਿੱਚ ਇਹੀ ਹੁੰਦਾ ਵੀ ਦੁਬਾਰਾ ਕੋਈ ਮਜ਼ਦੂਰ ਇਸ ਤਰ੍ਹਾਂ ਦਾ ਨਾ ਹੋਵੇ, ਇਹਨਾਂ ਦੇ ਹੱਥ ਕੱਟ ਦਿੱਤੇ ਜਾਂਦੇ ਨੇ। ਪੂੰਜੀਵਾਦ ਨੂੰ ਇਹਨਾਂ ਦੇ ਹੱਥ ਕੱਟ ਕੇ ਪੂੰਜੀਵਾਦ ਆਪਣੀਆਂ ਗੱਡੀਆਂ, ਬਾਈ ਜੀ ਨੇ ਵਧੀਆ ਗੱਲ ਕੀਤੀ ਹੈ, ਆਪਣੀਆਂ ਕੋਠੀਆਂ ਭਰਾ ਰਹੇ ਨੇ, ਇਹਨਾਂ ਦਾ ਪਸੀਨਾ ਲੱਗਿਆ ਹੋਇਆ। ਪਰ ਇਹ ਗੱਲ ਜ਼ਰੂਰੀ ਹੈ ਕਿ ਜਦੋਂ ਇਹ ਆਪਣੀ ਆਈ ਤੇ ਆ ਜਾਂਦੇ ਨੇ, ਫਿਰ ਕੁੱਲੀਆਂ ਮਹਿਲ ਤਾਂ ਕੀ ਹੈ, ਫਿਰ ਇੱਟਾਂ ਵੀ ਹਿੱਲ ਜਾਂਦੀਆਂ ਨੇ। ਤੇ ਇਹਨਾਂ ਵੱਲੋਂ ਹੁਣ ਫੈਸਲਾ ਕਿ ਥੋੜੀ ਦੇਰ ਬਾਅਦ ਅਸੀਂ ਪੂਰੀ ਤਰ੍ਹਾਂ ਉੱਗਰ ਰੂਪ ਵਿੱਚ ਆਵਾਂਗੇ, ਦੇਖਦੇ ਹਾਂ ਕੀ ਫੈਸਲਾ ਹੁੰਦਾ।
ਸਵਰਾਜ ਮੈਦਾ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਵਰਾਜ ਮੈਦਾ ਮੈਨੇਜਮੈਂਟ ਹਾਏ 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 ਹਾਏ। ਨੌਜਵਾਨ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਵਰਾਜ ਮੈਦਾ ਮੈਨੇਜਮੈਂਟ ਹਾਏ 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 ਹਾਏ। ਨੌਜਵਾਨਾਂ ਨਾਲ ਧੱਕੇਸ਼ਾਹੀ ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨੌਜਵਾਨਾਂ ਨਾਲ ਗੁੰਡਾਗਰਦੀ ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰਪਟ ਮੈਨੇਜਮੈਂਟ ਹਾਏ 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 ਹਾਏ।
ਕਰਪਟ ਮੈਨੇਜਮੈਂਟ ਹਾਏ ਹਾਏ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਸਵਰਾਜ ਮਾਜਦਾ ਮੈਨੇਜਮੈਂਟ ਮੁਰਦਾਬਾਦ।
ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦਾ, ਇਹ ਮਜ਼ਦੂਰਾਂ ਤੋਂ ਹੀ ਖਤਰਾ ਹੋ ਗਿਆ ਏ। ਸਾਡੇ ਦੇਸ਼ ਦੀ ਪੰਜਾਬ ਪੁਲਿਸ ਵੀ ਹੈ, ਬਾਉਂਸਰ ਵੀ ਹੈ। ਇਹ ਮਜ਼ਦੂਰ ਜਦੋਂ ਫੈਕਟਰੀ ਵਿੱਚ ਕੰਮ ਕਰਦੇ ਨੇ ਤਾਂ ਇਹ ਸਾਊ ਨੇ, ਕਿਉਂਕਿ ਅੱਠ ਹਜ਼ਾਰ 'ਚ ਤਨਖਾਹ ਲੈਂਦੇ ਨੇ, ਫਿਰ ਇਹ ਸਾਊ ਨੇ, ਇਹਨਾਂ ਨੂੰ ਪ੍ਰੋਡਕਟ ਕਰਕੇ ਦਿੰਦੇ ਨੇ, ਪ੍ਰੋਡਕਸ਼ਨ ਕਰਕੇ ਦਿੰਦੇ ਨੇ। ਤੇ ਹੁਣ ਜਦੋਂ ਕੁਝ ਬੋਲਣ ਲੱਗਦੇ ਨੇ, ਕਹਿੰਦੇ ਮਾੜਾ ਜਿਹਾ ਕੋਈ ਮੈਦਾਨ ਵਿੱਚ ਆ ਕੇ ਸੱਚ ਬੋਲਣ ਲੱਗ ਜਾਂਦਾ, ਫਿਰ ਇਹ ਪੁਲਿਸ ਲਾ ਦਿੱਤੀ ਜਾਂਦੀ ਹੈ। ਉਹ ਪੰਜਾਬ ਪੁਲਿਸ ਹੈ ਤੇ ਇੱਧਰ ਇਹਨਾਂ ਦੇ ਸਿਕਿਉਰਿਟੀ ਗਾਰਡ ਬੈਠੇ ਨੇ ਤੇ ਅੱਗੇ ਸ਼ਾਇਦ ਬਾਉਂਸਰ ਵੀ ਹੋਣ, ਜਿਸ ਤਰ੍ਹਾਂ ਬਾਈ ਜੀ ਦੱਸਦੇ ਨੇ। ਤੇ ਹੱਕ ਬਣਦਾ ਇਹਨਾਂ ਦਾ, ਦੇਖਦੇ ਹਾਂ ਸ਼ਾਮ ਤੱਕ ਕੀ ਫੈਸਲਾ ਹੁੰਦਾ। ਪਰ ਇਸ ਵਕਤ ਇਹਨਾਂ ਮਜ਼ਦੂਰਾਂ ਦੇ ਚਿਹਰੇ ਦੇਖ ਕੇ ਕਿਹਾ ਕਿਹਾ ਜਾ ਸਕਦਾ ਕਿ ਇਹਦੇ ਰੱਖੜੀ ਵੀ ਨਹੀਂ ਮਨਾਉਣੀ। ਰੱਖੜੀ ਤਾਂ ਕੀ ਹੈ, ਕੋਈ ਹੱਕ ਨਹੀਂ ਆਜ਼ਾਦੀ ਦਿਵਸ ਦਾ ਮਨਾਉਣ ਦਾ, ਝੰਡੇ ਲਹਿਰਾਉਣ ਦਾ ਕੋਈ ਫਾਇਦਾ ਨਹੀਂ ਐਮਐਲਏ ਸਾਹਿਬ ਨੂੰ। ਹਾਂਜੀ ਹਾਂ, ਸੈਲਰੀ ਵੀ ਨਹੀਂ ਪਈ, ਕੱਲ ਨੂੰ ਭੈਣਾਂ ਦੇ ਰੱਖੜੀਆਂ ਵੀ ਬੰਨਣੀਆਂ ਨੇ, ਖਾਲੀ ਹੱਥ ਜਾਣਗੇ ਵੀਰ ਜੀ।
ਆਲੂ ਕਾਲੀਆਂ ਪੱਟੀਆਂ ਬੰਨ ਕੇ ਬੈਠਾਂਗੇ ਕੱਲ ਨੂੰ।
ਅਸੀਂ ਤਾਂ ਜੀ ਆਪਣੇ ਹੱਕ ਲਈ ਖੜੇ ਆ, ਆਪਣੇ ਮੰਗਾਂ ਲਈ ਖੜੇ ਆ। ਇੱਥੇ ਪੰਜਾਬ ਪੁਲਿਸ ਦਾ ਐਡਾ ਕਿਹੜਾ ਸੀ ਬੰਬ ਸਿੱਟਣ, ਅਸੀਂ ਤਾਂ ਆਪਣੇ ਫਾਇਦੇ ਲਈ ਖੜੇ ਆ।
ਜੀ ਹਾਂ, ਇਹਨਾਂ ਨੂੰ ਕਾਹਤੋਂ ਡਰ ਲੱਗ ਜਾਂਦਾ ਉੱਥੇ?
ਖਬਰ ਹੈ, ਅਸੀਂ ਤਾਂ ਸ਼ਾਂਤਮਈ ਢੰਗ ਨਾਲ ਬੈਠੇ ਆ ਜੀ।
ਇਹ ਤਾਂ ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ ਵੀ ਇੱਧਰ ਪਾਕਿਸਤਾਨ ਹੈ, ਇੱਧਰ ਹਿੰਦੁਸਤਾਨ।
ਅਸੀਂ ਤਾਂ ਸਾਰੇ ਆਪਣੇ ਏਕੇ ਨਾਲ ਬੈਠੇ ਆ। ਇਹ ਤਾਂ ਸਿਕਿਉਰਿਟੀ ਐ ਤਾਇਨਾਤ ਕਰਦੇ ਜਿੱਦਾਂ ਵੀ ਕਦੀ ਕੋਈ ਪੰਗਾ ਪੈ ਜਾਊਗਾ, ਪਰ ਨਹੀਂ, ਇਹਨਾਂ ਨੂੰ ਆਪਣਾ ਹੀ ਡਰ ਆ ਬਹੁਤ। ਬਾਉਂਸਰ ਲਿਆਂਦੇ ਵੇ ਆ।
ਸਰਕਾਰਾਂ ਸੱਚ ਤੋਂ ਡਰਦੀਆਂ, ਕਾਰਨ ਤਾਂ ਇਹ ਹੈ ਜੀ।
ਜਿਹੜੀ ਗੱਲ ਆ ਸੈਲਰੀ ਦੀ ਹੈ ਨਾ, ਮੈਂ ਕਰੇ ਦੀ ਠੇਕੇਦਾਰ ਨੂੰ ਗੱਲ, ਉਹ ਕਹਿੰਦੇ ਪਹਿਲਾਂ ਫੈਸਲਾ ਕਰ ਲੈਣ ਤੋਂ ਫੇਰ ਥੋੜੀ ਸੈਲਰੀ ਪਾ ਦੂੰ।
ਕੱਲ ਨੂੰ।
ਅਗਲਾ ਆ ਜਵਾਬ ਦੇ ਰਹੇ ਅਗਲੇ।
ਕੋਈ ਨਹੀਂ, ਮੈਂ ਜਾ ਕੇ ਮੈਂ ਜਾ ਕੇ ਆਉਣਾ ਕਿ ਲਓ ਜੀ, ਸਵਰਾਜ ਮਾਜਦਾ ਫੈਕਟਰੀ ਦੇ ਅੰਦਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਮੈਂ ਕਿਹਾ ਜੀ ਅੱਠ ਤਰੀਕ ਹੋ ਗਈ, ਮੁੰਡੇ ਸੈਲਰੀਆਂ ਡੇਕਦੇ ਪਏ।
ਮਜ਼ਦੂਰ ਪੂਰੀ ਤਰ੍ਹਾਂ ਉੱਗਰ ਰੂਪ ਵਿੱਚ ਨੇ। ਦੇਖਦੇ ਹਾਂ ਸ਼ਾਮ ਤੱਕ ਕੀ ਫੈਸਲਾ ਹੁੰਦਾ, ਪ੍ਰਸ਼ਾਸਨ ਇਹਨਾਂ ਦੀ ਸੁਣਦਾ ਹੈ ਜਾਂ ਨਹੀਂ ਸੁਣਦਾ, ਜਾਂ ਫਿਰ ਇਹ ਦੂਸਰਾ ਕੋਈ ਰੂਪ ਅਖਤਿਆਰ ਕਰਦੇ ਨੇ। ਮੈਂ ਤੁਹਾਡਾ ਦੋਸਤ ਹਰਵਿੰਦਰ।